ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਹੁਣੇ ਮੰਮੀ ਨੂੰ ਪੱਟੀ ਕਰਾ ਕੇ ਆਏ ਆ ਤੇ ਇਹਦੀਆਂ ਚੀਜ਼ੀਆਂ ਪਹਿਲਾਂ ਹੀ। ਹੁਣ ਕਹਿਣ ਡਿਆ, ਮੰਮੀ ਆ ਜਾ, ਚੀਜ਼ੀਆਂ ਖੋਲਣੀਆਂ ਨਾ, ਆ ਜਾ ਇੱਧਰ ਬਾਹਰ ਆ ਜਾ। ਆ ਗਏ, ਆ ਜਾਓ, ਆ ਜਾਓ। Bye bye. ਇਹ ਕਾਂਡਿਆਂ ਏ, ਇਹ ਆਪਣੀਆਂ ਚੀਜ਼ੀਆਂ ਪਹਿਲਾਂ ਹੀ ਅੱਗੇ ਰੱਖਦਾ। ਅੱਜ ਆ ਪੱਖੇ ਜੇ ਲਿਆਇਆ ਵਿੱਚ। ਓਹੋ, ਅੱਜ ਆ ਜਾ ਇਹਨੂੰ ਫੜ ਕੇ। ਆਹ ਵੇਖੋ ਜੀ, ਮੰਮੀ ਹੁਣ ਦੱਸਣਗੇ ਕਿ ਇਹਨਾਂ ਨੂੰ ਸੱਟ ਕਿਵੇਂ ਲੱਗੀ। ਮੈਂ ਤੇ ਗਈ ਹਾਂ ਆਪਣੇ ਪੇਕੇ ਤੇ ਉੱਥੋਂ ਭੱਜੀ ਭੱਜੀ ਆਈ ਫਿਰ।
ਭੱਜੀ
ਤੇ ਆਹ ਵੇਖੋ, ਪੈਰ ਵਿਖਾਓ।
ਭੱਜੀ ਭੱਜੀ ਆਈ ਹਾਂ।
ਡਾਕਟਰ ਕੀ ਕਹਿੰਦੇ ਨੇ? ਪੱਟੀਆਂ ਕਰਾਉਣ ਡੇ ਆ ਹੁਣ, ਪਹਿਲਾਂ ਬਹਿੰਦੇ ਨਹੀਂ ਆ।
ਡਾਕਟਰ ਕਹਿੰਦੇ ਆ ਕਿ ਥੋੜੀ ਜਿਹੀ ਹੱਡੀ ਕਰੈਕ ਹੋ ਗਈ ਗਿੱਟੇ ਲਾਗੋਂ ਤੇ ਮਾਸ ਪਾਟ ਗਿਆ ਵਾ ਤੇ 10-15 ਦਿਨ ਰੈਸਟ, ਬੈੱਡ ਰੈਸਟ ਚਾਹੀਦੀ ਹੈ।
ਹਾਂਜੀ। ਆਹੋ, ਮੈਂ ਤੇ ਕਹਿਣ ਡਈ ਮੰਮੀ ਨੂੰ 10-15 ਦਿਨ ਤੁਸੀਂ ਮੰਜੇ ਨਾਲ ਜਾਮ ਹੋ ਜਾਓ।
ਬੈੱਡ ਰੈਸਟ ਹੁੰਦੀ ਨਹੀਂ ਮੇਰੇ ਕੋਲ, ਮੇਰਾ ਜੀ ਨਹੀਂ ਕਰਦਾ ਬਹਿਣ ਨੂੰ ਤੇ।
ਹਾਂ, ਔਖਾ ਹੁਣ।
ਮੇਰਾ ਤਾਂ ਧਿਆਨ ਬਾਹਰ ਰਹਿੰਦਾ। ਇੱਕ ਮੇਰਾ ਨਿੱਕਾ ਜਿਹਾ ਮੁੰਡਾ ਨਹੀਂ ਮੈਨੂੰ ਬਹਿਣ ਦਿੰਦਾ। ਉੱਠੋ ਮੰਮੀ ਉੱਠੋ, ਦਾਦੀ ਉੱਠੋ।
ਦਾਦੀ ਉੱਤੋਂ।
ਆਹੋ,
ਆ ਘੁੰਮਣ ਵੇੜਿਆ, ਚੱਕਰ ਆ ਜਾਣੇ ਆ।
ਦਾਦੀ ਉੱਠੋ। ਚੀਜੀ ਦਾਦੀ ਨੂੰ ਵੀ ਦੇਣੀ ਕਿ ਨਹੀਂ, ਇਕੱਲੇ ਨੇ ਖਾਣੀ ਹੈ?
ਦਾਦੀ ਨੂੰ ਨਹੀਂ ਗਈ ਬਾਈ।
ਦਾਦੀ ਨੂੰ ਨਹੀਂ ਦੇਣੀ, ਮੇਰੀ ਏ।
ਤੇ ਮੇਰੇ
ਓ
ਕੋਲ ਵੀ ਚੀਜ਼ੀਆਂ ਹੈਗੀਆਂ, ਮੈਂ ਉਹ ਵੀ ਫਿਰ ਖਾ ਲੈਣੀਆਂ। ਆ ਵੇਖੀ ਤੇਰਾ ਚੁਗਤਾ
ਨਹੀਂ ਬਾਤ।
ਆਹੋ, ਲੈ ਆ ਤੇ ਧੁੱਪੇ ਨਾ ਮੰਜੀ ਲੈ ਕੇ ਜਾਵਾਂ ਫਿਰ।
ਪੈਂਦਾ। ਹਾਂ ਹਾਂ,
ਤੋਪੋ ਦਾ ਆਏ।
ਸੌਂਫ ਖਾਣ ਵਾਲੇ ਆ ਤੇ ਸੌਂਫ ਅੱਗੇ ਤੁਹਾਡੀ ਘਰੇ ਵੀ ਪਈ ਆ। ਵੰਨ ਵੀ ਦੇ ਦਿਓ ਮੈਨੂੰ ਵੰਨ।
ਆ ਆ।
ਤੇ ਮੰਮੀ ਤੁਸੀਂ ਦੱਸੋ ਫਿਰ ਵੀ ਇਹ ਤੁਸੀਂ ਸੱਟ ਲਵਾਈ ਕਿਵੇਂ ਅਸਲ ਵਿੱਚ?
ਬਾਬਾ।
ਸੱਟ ਲੱਗੀ ਇਸ ਤਰ੍ਹਾਂ ਹੀ ਤਿਲਕ ਕੇ ਡਿੱਗ ਪਈ ਤੇ ਬੁੱਢੇ ਹੱਡ ਹੋਏ, ਹੁਣ ਹੱਡ ਕਮਜ਼ੋਰ ਹੋਏ, ਬਾਹਰ ਹਵੇਲੀ
ਕਿੱਥੇ ਤਿਲਕੇ ਹੋ?
ਉੱਤੇ ਉੱਤੇ ਦਿੱਤੇ।
ਵੱਲ ਨੂੰ ਗਈ ਹਾਂ।
ਆਹੋ, ਹੱਡ ਕਮਜ਼ੋਰ ਹੋਏ ਪਰ ਅਸੀਂ ਸਮਝਣੇ ਨਹੀਂ ਨਾ।
ਹੱਡ ਕਮਜ਼ੋਰ ਤੇ ਹਵੇਲੀ ਆਹ ਵੇਖਿਆ, ਹਵੇਲੀ ਵੱਲ ਗਈ ਹਾਂ ਤੇ ਪੈਰ ਤਿਲਕ ਕੇ ਡਿੱਗ ਪਈ।
ਆ ਦਾਦੀ।
ਹੂੰ।
ਆ ਦਾਦੀ ਆਇਆ।
ਤੇ ਫਿਰ ਉੱਥੋਂ ਕੌਣ ਠਾ ਕੇ ਲਿਆਇਆ?
ਉੱਥੋਂ ਬੜੀ ਵੱਡੀ ਹਿੰਮਤ ਕਰਕੇ ਆਪੇ ਉੱਠ ਕੇ
ਮੈਂ ਪਲਾ।
ਅੱਛਾ
ਆਪੇ ਉੱਠ ਕੇ ਆ ਗਈ ਫਿਰ।
ਅੱਛਾ, ਤੇ ਫਿਰ ਬਾਜ ਲੈ ਕੇ ਗਏ?
ਫਿਰ ਬਾਜ ਲੈ ਕੇ ਗਿਆ।
ਆ ਪਾਇਆ।
ਇਹ ਕੀ ਹੁਣ ਵਿਆਹ ਵੀ ਨੇੜੇ ਆਉਣ ਡਿਆ ਆ ਤੇ ਉੱਤੋਂ ਸੱਟ ਲਵਾ ਲਈ। ਉੱਥੇ ਜੇ ਸੱਟ ਵੇਖਣੀ ਲੋਕਾਂ ਤੇ ਪੁੱਛੂ ਡਿੱਕਾ ਜਿਹਾ ਵੀ ਇਹ ਕਿੱਦਾਂ ਲਵਾ ਲਈ, ਇਹ ਕਿੱਦਾਂ ਲਵਾ ਲਈ, ਹਨਾ?
ਉਦੋਂ ਤੱਕ ਹੋ ਜਾਣਾ ਠੀਕ, ਹੋਰ ਮਹੀਨਾ ਪਿਆ ਹਲੇ ਵਿਆਹ 'ਚ।
ਮੰਮਾ ਤੋਏ
ਆਹੋ, ਉਹ ਤੇ ਗੱਲ ਹੈਗੀ ਆ, ਹੋ ਜਾਣਾ।
ਤੋਈ।
ਮਹੀਨਾ ਪਿਆ,
ਆਹ ਕਹਿਣ ਡਿਆ ਹੁਣ ਆਹ ਖੋਲੇ, ਇੱਕ ਮੈਨੂੰ ਫੜਾਤਾ, ਇੱਕ ਦਾਦੀ ਮੰਮਾ ਨੂੰ ਫੜਾਤਾ।
ਮਹੀਨੇ ਨੂੰ ਹੋ ਜਾਣਾ ਆਪਾਂ ਠੀਕ।
ਆ ਮੈਂ ਆ ਮੈਂ ਆ ਮੈਂ ਦਾਦੀ ਦੇ ਤਾਇਆ।
ਆਹੋ।
ਤੂੰ ਤੇ ਆਖਣਾ ਛੇਤੀ ਛੇਤੀ ਠੀਕ ਹੋਵੇ ਤੇ ਮੈਂ ਜਾਵਾਂ ਵਾਂਢੇ।
ਆਹੋ।
ਹੈਂ?
ਹਾਂ, ਮੈਂ ਇਹ ਤੇ ਗੱਲ ਹੈਗੀ ਆ ਫਿਰ।
ਆਹੋ ਆਹੋ, ਕਸਾਰਾ ਕਸਾਰਾ ਤੇ ਤੈਨੂੰ ਲੱਗਣਾ ਜ਼ਿਆਦਾ।
ਕੋਈ ਨਹੀਂ, ਉਹ ਹੋ ਜਾਣਾ ਤੁਸੀਂ ਓਨੇ ਚਿਰ ਨੂੰ ਠੀਕ।
ਆਹੋ।
ਇਹ ਗੱਲ ਹੈ ਨਾ ਕਿ ਹੁਣ ਮੇਰਾ ਜਾਣਾ ਵੀ ਜ਼ਰੂਰੀ ਆ। ਅਕਸਰ ਭਰਾਵਾਂ ਦੇ ਵਿਆਹ ਵੀ ਕਿਹੜੇ ਰੋਜ਼-ਰੋਜ਼ ਹੁੰਦੇ ਹਨਾ। ਹੁਣ ਇਹ ਭਰਾ ਦਾ ਵਿਆਹ ਕਰਕੇ ਫਿਰ ਕਾਫੀ ਟਾਈਮ ਬਾਅਦ ਆਉਣਾ ਵਾ, ਦੂਜੇ ਮਾਮਾ ਜੀ ਦੇ ਬੇਟਿਆਂ ਦੇ ਵਿਆਹ ਹੋਣੇ। ਫਿਰ ਸਾਡੇ ਛੋਟੇ ਜਿਹੇ ਦਾ ਵੀ ਅਸੀਂ ਵਿਆਹ ਕਰਾਂਗੇ ਜਦੋਂ ਵੱਡਾ ਹੋਊਗਾ। ਨਾਜ ਵਿਆਹ ਕਰਾਉਣਾ? ਵਿਆਹ ਕਰਾਉਣਾ ਦੱਸ।
ਨਿੱਕੀ ਜਿਹੀ ਵਹੁਟੀ ਲਿਆਵਾਂਗੇ ਨਾਜੇ ਦੀ।
ਨਿੱਕੀ ਜਿਹੀ ਲੈਣੀ ਕਿ ਨਹੀਂ? ਕਿ ਮੈਂ ਵੱਡਾ ਹੋ ਜਾਣਾ, ਫਿਰ ਮੈਂ ਵੱਡੀ ਵਹੁਟੀ ਲਾਂਗਾ ਤੇ ਮੈਂ ਨਿੱਕੀ ਜਿਹੀ ਥੋੜੀ ਲੈਣੀ।
ਦਾ ਦਾ ਨਹੀਂ ਕੋ ਜਾ ਜਾ ਜਾ।
ਓ ਅੱਛਾ ਅੱਛਾ ਅੱਛਾ, ਪਤਾ ਨਹੀਂ ਕਿਹੜੀਆਂ ਗੱਲਾਂ ਕਰੀ ਜਾਂਦਾ।
ਮੈਂ ਵੱਡਾ ਹੋ ਗਿਆ ਕਿ ਮੈਂ ਅੱਡਾ ਹੋ ਗਿਆ।
ਤੋੜ।
ਖੋਲ ਕੇ ਮੈਂ ਖਾ ਲਾਂ।
ਆਹੋ, ਵੱਡਾ ਹੋ ਗਿਆ।
ਪਾਪਾ।
ਹਾਲੇ
ਮੈਂ ਖਾ ਲਾਂ।
ਆਈ ਪਾਲਾ।
ਕਿਸੇ ਦਿਨ ਮੈਂ ਤੇ ਸੁਖਬਾਜ ਨੇ ਵੀ ਸ਼ਾਪਿੰਗ ਕਰਨ ਜਾਣਾ ਵਾ। ਹਾਲੇ ਸ਼ੇਰਾ ਖਰੀਦਣਾ, ਕਲਗੀ ਖਰੀਦਣੀ ਆ, ਛੋਟੇ ਮੋਟੀਆਂ ਹੋਰ ਚੀਜ਼ਾਂ ਖਰੀਦਾਂਗੇ ਤੇ ਸ਼ਾਪਿੰਗ ਤੇ ਹਾਲੇ ਪਈ ਆ।
ਆਈ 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 ਮੈਂ ਪਾਲਾ। ਤਾਈ ਡਾਲੋ।
ਤੇ ਮੰਮੀ ਨੇ ਲਵਾ ਲਈ ਸੱਟ। ਹੁਣ ਇਹ ਵੀ ਘਰੇ ਵੀ ਜ਼ਰੂਰੀ ਆ ਰਹਿਣਾ।
ਓਹੋ, ਇੰਨਾ ਰੌਲਾ।
ਤੇ ਇੱਕ ਹੋਰ ਖਾਸ ਗੱਲ ਹੈ, ਮੰਮੀ ਦੇ ਪੈਰ ਨੂੰ ਸੱਟ ਲੱਗੀ ਆ ਨਾ, ਤੇ ਜਿੰਨੀਆਂ ਵੀਡੀਓ ਦੂਜੀਆਂ ਬਣੀਆਂ ਨਾ ਭਾਗਾਂ ਵਾਲੀਆਂ ਤੇ ਇੱਕ ਜ਼ਾਲਮ ਦੂਜੇ ਕੀ ਕਹਿੰਦੇ ਆ, ਦੂਸਰੀ ਕਿਹੜੀ, ਲਾਲਚ ਜ਼ਮੀਨ ਦਾ ਹਨਾ, ਉਹਨਾਂ ਨੇ ਸਾਰਿਆਂ ਨੇ ਪੈਰ ਤੇ ਵੀਡੀਓ ਬਣਾ ਲਈ ਕੱਲ ਕਿ ਪੈਰ ਤੇ ਸੱਟ ਲੱਗੀ ਆ ਹਨਾ। ਮੰਮੀ, ਫਿਰ ਕਿਦਾਂ ਦਾ ਫੀਲ ਹੋਇਆ?
ਬੈੱਡ ਤੇ ਜੋ ਬੈਠੀ ਹਾਂ ਤੇ ਫਿਰ ਬੈਠੀ ਦੀ ਬਣਾਉਣੀ ਸੀ ਉਹਨਾਂ ਨੇ।
ਬੈੱਡ ਤੇ ਬੈਠੀ। ਆਹੋ, ਉਹਨਾਂ ਬੈੱਡ ਤੇ ਬੈਠੀ ਤੇ ਹੀ ਇਹ ਬਣਾ ਲਈ ਕਿ ਪੈਰ ਤੇ ਸੱਟ ਲੱਗੀ ਆ ਜੀ ਹਨਾ।
ਉੱਠ ਨਹੀਂ ਸਕਦੀ।
ਉੱਠ ਨਹੀਂ ਸਕਦੀ। ਇੱਕ 'ਚ ਪੈਰ ਤੇ ਮੈਂ ਸੱਟ ਲਾਤੀ ਆ ਵੀਡੀਓ ਵਿੱਚ ਤੇ ਇੱਕ 'ਚ ਆਪੇ ਹੀ ਲੱਗੀ ਆ।
ਆਵੇ ਕਿਸ ਤਰ੍ਹਾਂ ਹੋ ਗਿਆ?
ਔਰ ਨੂੰ ਦਾਜ ਦੋ ਬਾਈ।
ਹਾਏ ਹਾਏ ਹਾਏ, ਕਿਸ ਤਰ੍ਹਾਂ ਡਿੱਗ ਪਈ ਮੈਂ?
ਤਾਂ ਸੱਟ ਲੱਗ ਗਈ।
ਕਿਸ ਤਰ੍ਹਾਂ ਮਰੋੜਿਆ ਗਿਆ ਪੈਰ?
ਤਿਲਕ ਕੇ।
ਆਵੇ ਆਵੇ,
ਅੱਛਾ, ਹੈ ਇਸ ਤਰ੍ਹਾਂ। ਆਹੋ।
ਇਸ ਤਰ੍ਹਾਂ ਹੀ ਮਰੋੜਿਆ ਗਿਆ।
ਹਾਂ, ਦਾਦੀ ਮੰਮਾ ਨੂੰ ਨਹੀਂ ਪਤਾ ਲੱਗਦਾ ਹਨਾ।
ਹਾਂ ਹਾਂ,
ਦੋ ਬਾਈ।
ਦੋ ਪਾਏ, ਆਹੋ, ਦੋ ਪਾਏ।
ਦੋ ਦਾਦਾ ਬੋਲ।
ਤੇ ਹੁਣ ਤੁਸੀਂ ਕਿੱਥੇ ਬਹਿਣਾ, ਇੱਥੇ ਕਿ ਉੱਧਰ? ਉਹ ਉੱਧਰ ਧੁੱਪੇ।
ਆਓ ਤੇ ਜਰਾ ਕੁ ਧੁੱਪੇ ਮਿਲ।
ਫਿਰ ਉੱਠੋ ਮਾੜਾ ਜਿਹਾ, ਮੈਂ ਮੰਜੀ ਖਿੱਚ ਕੇ ਖੜਾ।
ਮੈਂ ਤੂੰ ਹੀ ਝੂਟਾ ਦੇ।
ਤੂੰ ਉੱਤੇ ਮੈਂ ਨਹੀਂ।
ਆਵੇ, ਇਹਨੇ ਝੂਟਾ ਪਹਿਲੀਆਂ ਚ ਲੈਣਾ ਹੁੰਦਾ ਵਾ।
ਤੂੰ ਹੀ ਝੂਟਾ।
ਤੂੰ ਹੀ ਝੂਟਾ ਦੇ, ਉਹ ਨਹੀਂ, ਇਹ ਝੂਟਾ ਏਦਾਂ ਹੀ ਮਿਲਣਾ ਏ। ਓਹੋ,
ਮੇਰੇ ਕੋਲ ਨੀ ਚੁੱਕਿਆ ਜਾਂਦਾ।
ਹਾਏ, ਦਾਦੀ ਝੂਟਾ ਦੇ ਚੁੱਕ ਕੇ। ਆਹ ਸਾਡੀਆਂ ਮਸੰਮੀਆਂ ਵੀ ਖਤਮ ਹੋ ਗਈਆਂ। ਹਾਂ, ਹੁਣ ਸੰਤਰੇ ਹੈਗੇ ਵੈਸੇ ਪਰ।
ਮਾਮੂ।
ਨਾ ਮੂੰਹ
ਉਹ ਟੂਟ ਬਾਈ ਆਮੇ ਟੂਟ ਬਾਈ ਉਹ ਵੀਰਾ।
ਹੁਣ ਤੇ ਪੱਕ ਗਏ ਵੈਸੇ। ਆਓ ਸਾਡੇ ਸੰਤਰੇ ਖਾਣ ਵਾਲਾ ਆ ਗਿਆ। ਆ ਕੱਲ ਸਾਡੇ ਨਿੱਕੇ ਜਿਹੇ ਸੰਤਰੇ ਨੇ ਪੀਜ਼ੇ ਦੀ ਜਿੱਦ ਕੀਤੀ, ਪੀਜ਼ਾ ਖਾਣਾ, ਪੀਜ਼ਾ ਖਾਣਾ। ਕੱਲ ਸਪੈਸ਼ਲ ਜਾ ਕੇ ਪੀਜ਼ਾ ਲਿਆਂਦਾ, ਫਿਰ ਕਹਿੰਦਾ ਨਾਲ ਜੂਸ ਵੀ ਲੈਣਾ, ਫਿਰ ਚਾਕਲੇਟ ਸ਼ੇਕ ਲਿਆਂਦੇ।
ਆਓ ਉੱਤੇ ਤੋਤੇ ਪਾਰਾ ਪੀਰਾ।
ਹੁਣ ਵਿਖਾਉਣ ਡਿਆ ਇੱਥੇ ਖਾਦਾ ਪੀਜ਼ਾ।
ਉੱਤੇ ਪੀਰਾ ਪਾਰਾ ਉੱਤੇ।
ਆਹੋ, ਇਹ ਮੈਂ ਸੱਚ ਉਧਰ ਲੱਗੀ ਹਾਂ ਕੂੜੇ ਸੁੱਟਣ ਜਾਣ।
ਮੈਂ ਉੱਤੇ ਮੈਂ ਪੀਰਾ ਤਾਂ ਉੱਤੇ ਮੈਂ ਟੂਟ ਪਿਆ।
ਐਰ ਕੀ ਸਾਡਾ ਵੀ ਫਲ ਲੱਗ ਗਿਆ। ਜੂਸ ਪੀਣਾ, ਪੀਜ਼ਾ ਖਾਣਾ, ਆਹ ਪੀਜ਼ਾ ਖਾ ਲਈ। ਆ ਵੇਖੋ ਸਾਡਾ ਕੀ ਕਿੱਦਾਂ ਐਕਸਰਸਾਈਜ਼ ਕਰਨੀ। ਆਏ ਮੰਮਾ ਫੋਟੋ ਬਾ ਫੇਰ ਲੈ, ਇੰਨੀ ਕੀ ਐਕਸਰਸਾਈਜ਼ ਬਸ।
ਕਹਿੰਦਾ ਫੋਟੋ ਬਣਾ ਕੇ ਗੋਡੇ ਗੋਡੇ ਚੁੱਕਣ ਡਿਆ।
ਆਹੋ ਮੰਮਾ ਫੋਟੋ ਬਾ ਓ ਓ।
ਆ ਤੇ ਇੰਜ ਚੁੱਕ ਨੱਜ ਨੱਜ, ਇੰਜ ਚੁੱਕੋ ਐ।
ਆ ਵੇਖੋ ਬੀਬੀ ਐਕਸਰਸਾਈਜ਼ ਕਰਨ ਡਈ ਤੇ ਪੈਰ ਪੀੜ ਕਰਨ ਡਿਆ ਵਾ।
ਫੇਰ ਫੋਟੋ ਬਣੂਗੀ।
ਮੈਂ ਆਲੂ ਦਾ।
ਭੈਣੇ ਤੂੰ ਘੱਟ ਨਾ
ਚਲੋ ਚਲੋ, ਚੁੱਕੋ ਚੁੱਕੋ।
ਚੁੱਕ ਚੁੱਕੋ ਚੁੱਕੋ।
ਉਹ ਉਧਰ ਕਿੱਧਰ ਆ? ਇੱਥੋਂ ਆ ਚੁੱਕੋ।
ਨਹੀਂ।
ਚੁੱਕ।
ਬੋਲ ਬਾਈ।
ਹੁਣ ਨਹੀਂ ਚੁੱਕਣੀ।
ਹਾਂ, ਹੁਣ ਨਹੀਂ ਚੁੱਕਣਾ, ਇੱਕੋ ਵਾਰੀ ਕੰਮ ਕਰਦਾ ਏ।
ਬੋਲ।
ਹਾਂ, ਇਹਨੇ ਇੱਕੋ ਵਾਰੀ ਕਰਨਾ ਹੁੰਦਾ।
ਤੂੰ ਨਹੀਂ ਨਾ ਬੂਰ।
ਅਮਰੂਦ ਨਹੀਂ ਲੱਗੇ। ਹਾਂ, ਅਮਰੂਦ ਨਹੀਂ ਲੱਗੇ ਸਾਡੇ।
ਦੂਜਾ ਪਾਰਾ।
ਆ ਫੈਨ ਉਹ ਸੁੱਟ ਆਏ, ਉਹ ਸੁੱਟਿਆ। ਆ ਵੇਖੋ ਹੁਣ ਨਾਈਟ ਪਾਰਟੀ ਹੋਣ ਲੱਗੀ। ਰੋਜ਼ ਤੁਹਾਡੀ ਪੀਜ਼ਾ ਪਾਰਟੀ ਹੋਇਆ ਕਰਨੀ ਆ।
ਪੀਜ਼ਾ ਪਾਰਟੀ।
ਕੱਲ ਖਵਾਇਆ ਇਹਨੂੰ, ਅੱਜ ਹਾਲੇ ਡੱਬਾ ਵੀ ਨਹੀਂ ਸੁੱਟਿਆ।
ਮੈਂ ਨਾ ਅੱਜ ਨਵਾਂ ਪੀਜ਼ਾ ਸ਼ੇਕ ਨਾਲ ਇੱਕ ਪੀਜ਼ਾ ਤੇ ਇੱਕ ਹੋਰ ਪੀਜ਼ਾ ਫ੍ਰੀ।
ਅੱਛਾ, ਕਿੱਥੇ ਆ ਉਹ?
ਹਾਂ, ਦੋ ਚਾਰ, ਉਹ ਤਾਂ ਚਾਰ ਆ।
ਦੋ ਪੀਜ਼ੇ ਨੇ ਉਹਦੇ ਵਿੱਚ? ਚਾਰ ਪੀਜ਼ੇ
ਹਾਂ, ਤੇ ਨਾਜਾ ਨਾਜਾ ਨਾਜਾ, ਕਿਹੜੀ ਗੱਡੀ ਆਈ ਹੈ?
ਹੋਰ ਵੀ ਹੈਗਾ ਗੱਡੀ ਵਿੱਚ ਕੁਛ।
ਗੱਡੀ ਵਿਖਾ ਦਿਓ। ਨਾਜਾ, ਗੱਡੀ ਕਿਹੜੀ ਆਈ ਆ?
ਪੁਤਾਈ।
ਪੁਲਿਸ ਆਈ ਆ? ਕਿਹਦੇ ਘਰ?
ਪੁਲਿਸ ਵਾਲੀ।
ਹੋਈ ਬਾਈ ਬਾਈ।
ਤਾਂ ਬਣਾ ਫੋਟੋ ਕਿਸੇ
ਤੇਰੇ ਘਰ ਨਹੀਂ ਆਂਦਾ, ਮੇਰੇ ਘਰ।
ਹੋਇਆ। ਇਹ ਨਵਾਜ਼ ਆ, ਕੌਣ ਆਇਆ ਵਾ?
ਬਾਰ।
ਨਹੀਂ ਤੇ ਪੁਲਿਸ ਆਈ ਆ। ਤੇ ਕੀ ਕਰਨ ਆਈ ਆ? ਕਿਹਦੇ ਘਰ ਆਈ ਆ?
ਬਾਈ ਬਾਈ।
ਤੇਰੇ ਘਰ ਆਈ ਆ?
ਮੇਰੇ ਘਰ ਪੁਲਿਸ ਚੀਜ਼ੀਆਂ ਲੈ ਕੇ।
ਕੀ ਕਰਨ ਆਈ ਆ? ਤੈਨੂੰ ਪਤਾ ਕੁਝ ਕਿ ਨਹੀਂ ਪਤਾ? ਤੈਨੂੰ ਪਤਾ ਕਿ ਨਹੀਂ ਪਤਾ?
ਨਹੀਂ ਪਤਾ।
ਨਹੀਂ ਪਤਾ। ਤੂੰ ਦਾਰੂ ਕੱਢਦਾ ਸੀ, ਤੂੰ ਦਾਰੂ ਕੱਢਦਾ ਹੁੰਦਾ ਸੀ ਨਾ ਛੋਟੇ ਹੁੰਦਿਆਂ, ਕੱਢੀ ਸੀ ਨਾ, ਉਹਦੇ ਕੇਸ ਚ ਆਈ ਉਹ। ਇਹ ਪ੍ਰਸ਼ਨ ਨਹੀਂ ਪਤਾ, ਨਹੀਂ ਪਤਾ, ਉਹ ਨਹੀਂ ਪਤਾ।
ਹਾਏ ਰੱਬਾ, ਨਹੀਂ ਪਤਾ।
ਅਗੇ ਜੀ ਇਹ ਕਿਤੇ ਜਾਣਾ ਮੈਂ ਥਾਣੇ।
ਫੇਰ ਜਾਣਾ ਆ?
ਹਾਂ, ਤਦੇ ਸਰਕਾਰੀ ਲੈ ਗਏ ਆ ਬਾਈ, ਰਾਤ ਚੈਕਿੰਗ ਆ, ਫਿਰ ਦਿਨੇ ਟੈਸਟ ਮਾਰਾਂਗੇ।
ਅੱਛਾ,
ਇਹ ਇਧਰੋਂ ਪਿੱਛੇ, ਇਧਰ ਫੋਟੋ ਖਿੱਚ। ਮੈਂ ਤੇ ਮੇਰੇ ਮੋਬਾਈਲ ਦੀ ਫੋਟੋ ਖਿੱਚ। ਇਹ ਹੁਣ ਮੋਟੇ ਕੱਪੜੇ ਪਾਇਆ ਕਰਨਾ ਨਾ ਜਦੋਂ।
ਸੌਸ ਪਾਉਂਦੇ ਆ। ਵੇਖੋ ਰੋਜ਼ ਹੀ ਹੁਣ ਪੀਜ਼ਾ ਪਾਰਟੀ ਹੁੰਦੀ ਆ ਹਨਾ। ਆਹ ਨਵਾਜ਼ ਦਾ ਪੀਜ਼ਾ ਆ ਛੋਟਾ ਜਿਹਾ, ਆ ਥੋੜਾ ਵੱਡਾ।
ਪਤਾ ਕੀ ਆ ਇਹ ਨਾਜੋ, ਇਹ ਆ ਆਪਾਂ ਖਾ ਲਈਏ।
ਹਾਂ,
ਉੱਤੇ ਤੋਤ ਉੱਤੇ ਤੋਤ।
ਆ ਕਸਰ ਇਧਰ ਰੱਖੀ ਉਹ ਆ ਆਪਾਂ ਖਾ ਲਈ ਨੇ ਤੇ ਆ ਦੇ ਦੀ ਹੀਰੇ ਨੂੰ ਤੇ ਲੱਲੇ ਨੂੰ।
ਨਹੀਂ। ਨਹੀਂ।
ਆ ਨਹੀਂ।
ਪੁੱਤ ਦੇ ਦਈਏ ਲੱਲੇ ਨੂੰ ਹੀਰੇ ਨੂੰ ਇੱਕ ਪੀਸ ਤੇ ਏਦਾਂ ਕਰੋ ਤੁਸੀਂ।
ਜਦੋਂ ਚੁੱਪ ਕਰਕੇ ਉਹਨੂੰ ਪੀਸ ਵਿੱਚੋਂ ਕੱਟ ਕੇ ਦੋ।
ਨਹੀਂ ਨਹੀਂ, ਰਹਿਣ ਦੇ ਬੰਦ, ਰਹਿਣ ਦੇ, ਕੰਮ ਦੇ ਰਹਿਣ ਦੇ।
ਉਹ ਹਲੋ ਯਾਰ, ਤੂੰ ਏਦਾਂ ਕਰਦਾ ਸੁਣ ਖਲੋ ਪੁੱਤ, ਹੋ ਜਾ।
ਬਾਅਦ।
ਇਹ ਆਪ ਰੱਖ ਲੈਨੇ ਆ, ਆਏ ਕਿ ਹੀਰੇ ਨੂੰ ਦੇ ਦੇਣੇ।
ਉਹ
ਓਕੇ, ਲਿਆਓ ਸੌਸ ਪਾ ਦੀ ਹੀਰੇ ਨੂੰ।
ਮਸਾਲਾ ਪਾ ਦੋ ਉੱਤੇ ਸੌਸ।
ਰਹਿਣ ਦੇ, ਰਹਿਣ ਦੇ, ਖਾਣ ਦੇ, ਰਹਿਣ ਦੇ।
ਹੋਰ ਮਸਾਲਾ ਕੋਈ ਸੁਣ ਕੋਈ ਨਹੀਂ।
ਕੋਈ ਨਹੀਂ ਹੈ।
ਉਹ ਤਾਂ
ਇਹਨੂੰ ਢੱਕ ਦੇਣਾ ਨਾ ਜਰੇ ਠੰਡਾ ਨਾ ਹੋਵੇ।
ਕਹਿ ਜੰਮੀ ਜੰਮੀ, ਕਹਿ ਜੰਮੀ ਜੰਮੀ ਖਾ ਲੈ
ਇੱਥੇ ਪਾ ਸੋਹਣਾ ਸਾਰੀ।
ਚਲੋ।
ਹੀਰੇ ਨੂੰ, ਕਹਿ ਜੰਮੀ ਜੰਮੀ ਖਾ ਲੈ।
ਇਹ ਮੈਂ ਆਪੇ ਪਾਉਣਾ ਹੋਇਆ ਇੱਥੇ ਭਾਈ, ਮੈਂ ਆਪੇ ਪਾਉਣਾ ਸੋਹਣਾ, ਤੂੰ ਵੱਧ ਪਾ ਦੇਣੀ ਫੇਰ
ਆ ਯੰਮੀ ਯੰਮੀ।
ਆ ਵੇਖੋ, ਰੋਜ਼ ਹੀ ਹੁਣ ਪੀਜ਼ਾ ਪਾਰਟੀ ਹੁੰਦੀ ਜੇ।
ਅਗਰ ਨੁਕਸਾਨ ਹੋ ਜਾਊ। ਆ ਸੌਸ ਖੋਲ।
ਇਹ ਮੁੰਡੇ ਨੂੰ ਹੁਣ ਰੋਜ਼ ਪੀਜ਼ੇ ਦਾ ਚਸਕਾ ਲੱਗ ਗਿਆ।
ਸਾਰੇ ਪਾ ਦੇ, ਸਾਰੇ ਪਾ ਦੇ, ਬੜੀ ਵਧੀਆ ਲੱਗਦੀ ਆ।
ਉਹ ਨਹੀਂ ਹੋਇਆ।
ਦੋ ਪੈਪਾ, ਦੋ ਪੈਪਾ, ਦੋ ਪੈਪਾ।
ਦੋ ਪੈਪਾ।
ਹਾਂ ਬਾ ਆ ਕੀ ਚੱਲ ਹੋਣਾ ਹੀ ਨਹੀਂ।
ਹੁਣ
ਤੂੰ ਕੀ ਰੌਲਾ ਪਾਇਆ ਵਾ? ਬਹਿ ਕੇ ਚੁੱਪ ਕਰਕੇ ਖਾ ਇੱਥੇ। ਮੈਂ ਤੇਰੇ ਵਾਸਤੇ ਪੀਜ਼ਾ ਲੈਂਦਾ ਨਾ ਪਾਪਾ ਨੇ। ਦੱਸ ਓਏ, ਮੇਰੇ ਹੱਥ ਪਾਪਾ ਨੇ ਪੀਜ਼ਾ ਲੈਂਦਾ ਨਾ ਤੇ ਇੱਥੇ ਇੱਥੇ ਖਾਣਾ। ਉਹ ਇੱਥੇ ਖਾਣਾ ਯਾਰ, ਬਹਿ ਜਾ। ਕੀ ਕਰਨਾ ਤੇਰੇ ਕਮਰੇ 'ਚ ਕੀ ਆ ਯਾਰ?
ਪਾਈ ਦੱਬੇ। ਪਾਈ ਦੱਬੇ।
ਆ ਦਾਦੀ ਵਾਲੇ ਕਮਰੇ 'ਚ ਬੈਠੇ ਸਾਰੇ ਖਾ ਲੈਣੇ, ਉਹਨੇ ਠੰਡਾ ਹੋ ਜਾਣਾ ਬਾਅਦ ਚੋਂ।
ਉਹ ਪਾਈ ਦੱਬੇ।
ਹਾਂ, ਉਹ ਇਹਨਾਂ ਠੰਡੇ ਹੋ ਜਾਣਾ ਵਾ।
ਨਹੀਂ, ਪਾਈ ਦੱਬੇ।
ਮੰਮੀ ਝਾੜ ਦਿਓ। ਆਹ ਵੇਖ ਲਓ ਗਾਇਸ ਵੀਰੇ, ਐਦਾਂ ਸਾਨੂੰ ਭਜਾਉਂਦਾ ਹੀ ਆ ਝੋਗਾ ਵੇ। ਮੰਮੀ ਨੂੰ ਪੀਜ਼ਾ ਨਹੀਂ ਖਾਣ ਦਿੰਦਾ ਤੇ ਹੁਣ ਸਾਲਾ ਆਂਦਾ ਮੰਮੀ ਨੂੰ ਦੇ ਕੇ ਅਏ ਮਾਈ ਕਮਰੇ, ਮਾਈ ਕਮਰੇ, ਮਾਈ ਕਮਰੇ।
ਆਇਆ।
ਹੁਣ ਮੰਜੀ ਲੈ ਆ ਭਾਈ।
ਮੰਜੀ ਵੀ ਚੱਲ ਮੈਂ ਫੜਦੀ ਆ।
ਬਣਾਈ ਜਾ। ਆ ਇਹਦਾ ਕੰਮ ਹੈ ਉਹ ਚੰਗਾ। ਉੱਥੇ ਖੋਲਿਆ ਖਾ ਲਿਆ ਸਾਰਾ ਰੌਲਾ ਰੱਪਾ ਪਿਆ ਸੀ ਤੇ ਹੁਣ ਕੁੜੀ ਆ ਆ ਕੇ ਮਾਈ ਕਮਰੇ। ਇੱਥੇ ਆ ਜਾ, ਥੱਲੇ ਥੱਲੇ ਆ ਖਾਣੇ। ਮੈਂ ਕੁਰਸੀ ਲਿਆਉਣਾ ਹੋਇਆ। ਇਹਦੀ ਕੁਰਸੀ ਫੜ ਲੈ।
ਫੜ ਕੇ ਖਾ ਲਓ ਤੁਸੀਂ। ਕੋਈ ਨਾ, ਇੱਥੇ ਬਹਿ ਗਿਆ ਏ। ਲੈ ਮੈਂ ਤੈਨੂੰ ਹੁਣ ਖਵਾਵਾਂ ਪੀਜ਼ਾ। ਆ ਲੈ, ਆ ਲੈ, ਆ ਲਿਆ। ਜਾ ਬਹਿ ਕੇ ਖਾ ਪਿੱਛੇ।
ਉਹ ਇਹ ਹਾਂ, ਦੇਖਿਆ ਪਾਪਾ ਨੇ ਪੀਜ਼ਾ ਲਿਆਂਦਾ ਆਪਣੀ ਨਾ ਜਾ ਕੇ ਮੇਰੀ ਜਾਨ ਆ।
ਪਿੱਛੇ ਹੋ ਜਾ, ਪਿੱਛੇ। ਹਾਂ, ਪਾਪਾ ਨੇ ਪੀਜ਼ਾ ਲਿਆਂਦਾ, ਹੁਣ ਪੀਜ਼ੇ ਦੀ ਆਦਤ ਘੱਟ ਕਰੋ ਇਹਦੀ।
ਚੱਲ ਇੱਕ ਦਿਨ ਕਿਤੇ ਵਿਚਾਰੇ ਨੇ ਪੀਜ਼ਾ ਖਾਦਾ, ਕੀ ਹੋ ਗਿਆ ਤੈਨੂੰ?
ਚਲੋ ਜੀ।